ਆਪਣੇ ਭੱਟੀ dairy farm ਦੇ ਵਿੱਚ ਦੋ ਗਾਵਾਂ ਤੁਹਾਡੇ ਵਾਸਤੇ ਸੇਲ ਲੈ ਕੇ ਆਏ ਆਪਣਾ। ਵੱਡੀਆਂ ਗਾਵਾਂ ਹੈਗੀਆਂ ਆਪਣੀਆਂ। ਆਪਣੇ ਚੌਥੇ ਸੂਏ ਗਾਂ ਨੇ ਸੂਣਾ ਹੈਗਾ। ਆਪਣੇ ਤਿੰਨ ਸੂਏ ਪਹਿਲਾਂ ਇਹਦੀ ਚਵਾਈ ਕਰੀ ਹੈਗੀ ਹੈ। ਇਹ ਆਪਾਂ ਲਈ ਸੀ ਬਾਈ ਫਾਰਮ ਤੋਂ ਵੱਛੀ ਲਈ ਸੀ ਆਪਾਂ ਇਹ। ਆਪਣੀ ਘਰ ਵੀ ਆਪਣਾ ਕੰਮ ਤਾਂ ਹੋ ਗਿਆ, ਮੰਨ ਕੇ ਚੱਲ 4-4 ਸਾਲ ਹੋ ਗਏ ਆਪਣੇ ਕੰਮ ਸਟਾਰਟ ਕਰੇ ਨੂੰ, ਤੇ ਆਪਾਂ ਫਾਰਮ ਤੋਂ ਵੱਛੀ ਲਈ ਸੀ। ਇਹ ਹੁਣ ਚੌਥੇ ਸੂਏ ਸੂਣਾ ਇਹਨੇ ਗਾਂ ਨੇ। ਤੇ ਦੁੱਧ ਰਿਕਾਰਡ ਵੀ ਤੁਹਾਨੂੰ ਦੱਸਾਂਗੇ ਤੇ ਡਿਟੇਲ ਵੀ ਦੱਸਾਂਗੇ ਇਹਦੀ ਸਾਰੀ। ਤੇ ਬਾਈ ਦੁੱਧ ਦਾ ਰਿਕਾਰਡ ਹੈਗਾ ਆਪਣੇ ਕੋਲੇ, ਹੁਣ ਤਿਲ ਮੰਨ ਕੇ ਤੁਹਾਨੂੰ ਦੇਵਾਂਗੇ ਅਸੀਂ ਵੀ ਤਿਲ ਹੈਗੀ ਹੈ। ਆਪਣੇ ਪਿਛਲੇ ਸੂਏ ਅੱਧਾ ਥਣ ਇਹਦਾ ਖੜ ਗਿਆ ਸੀਗਾ, ਅੱਧਾ ਹੀ ਚੱਲਦਾ ਹੈਗਾ। ਆਪਾਂ ਹੁਣ ਮੰਨ ਕੇ ਚਲੋ ਤੁਹਾਨੂੰ ਤਿਲ ਕਹਿ ਕੇ ਦੇਵਾਂਗੇ। ਤੇ ਪਿਛਲੇ ਸੂਏ ਆਪਾਂ ਇਹਦਾ ਦੁੱਧ ਹੈਗਾ 32 33 ਪਲੱਸ ਆਪਾਂ ਦੁੱਧ ਕੱਢਿਆ ਹੈਗਾ। ਤੇ ਬਾਈ ਦੁੱਧ ਦਾ ਰਿਕਾਰਡ ਇਹਦਾ ਜੇ ਥਣ ਸਹੀ ਹੁੰਦਾ ਤਾਂ ਬਹੁਤ ਸੋਹਣਾ ਸੀਗਾ। ਤੇ ਆਪਾਂ ਇਹਦਾ ਪਹਿਲਾਂ ਦੁੱਧ ਦਾ ਰਿਕਾਰਡ ਦੱਸਾਂ ਤੁਹਾਨੂੰ ਕੀ ਦੱਸਿਆ ਸੀਗਾ। ਪਹਿਲਾਂ ਆਪਣਾ 42 43 ਪਲੱਸ ਦੁੱਧ ਆਪਾਂ ਆਰਾਮ ਨਾਲ ਕੱਢਿਆ ਹੋਇਆ। ਐਤਕੀਂ ਨਹੀਂ ਬਾਈ ਪਤਾ ਨਹੀਂ ਆਪਾਂ ਨੂੰ ਵੀ ਉਹ ਥਣ ਵੀ ਪੂਰਾ ਵੀ ਚੱਲ ਪਵੇ, ਪਹਿਲਾਂ ਤਾਂ ਅੱਧਾ ਚੱਲਦਾ ਸੀਗਾ, ਪੂਰਾ ਵੀ ਚੱਲ ਪਵੇ ਨਾ ਵੀ ਅੱਧਾ ਵੀ ਚੱਲੀ ਜਾਵੇ, ਉਹ ਆਪਾਂ ਨੂੰ ਕਹਿ ਨਹੀਂ ਸਕਦੇ ਵੀ ਜਿਹੋ ਜਿਹਾ ਆਪਾਂ ਮੁੱਲ ਵੀ ਤਾਂ ਜਾਇਜ਼ ਹੀ ਰੱਖਿਆ, ਮੁੱਲ ਵੀ ਹੈ ਨਹੀਂ ਬਾਹਲਾ ਆਪਣੀ ਗਾਂ ਦਾ। ਤੇ ਤੁਹਾਨੂੰ ਆਪਾਂ ਸੀਮਨ ਵੀ ਇਹਦੇ ਲੱਗਿਆ ਹੋਇਆ, ਵਧੀਆ ਹੀ ਸੀਮਨ ਲੱਗਿਆ ਹੋਇਆ, ਲਿਖਿਆ ਹੋਇਆ ਆਪਣੀ ਡੇਅਰੀ ਤੇ। ਮਾੜੀ ਹਰਮਨ ਵੀਡੀਓ ਰੋਕਦੇ, ਆਪਾਂ ਸੀਮਨ ਕੱਢ ਕੇ ਟਰੈਕਟਰ ਤੇ ਲਿਖਿਆ ਹੋਇਆ ਸੀਮਨ ਇਹਦਾ, ਤੁਸੀਂ ਚੈੱਕ ਕਰ ਸਕਦੇ ਹੋ। ABS Armada ਬੱਲ ਇਹਨੂੰ ਸੀਮਨ ਲੱਗਿਆ ਹੋਇਆ ਇਸ ਗਾਂ ਨੂੰ। ਤੇ ਆਪਾਂ ਰਜਿਸਟਰ ਤੇ ਲਿਖਿਆ ਕਿਉਂਕਿ ਇੰਨੇ ਯਾਦ ਨਹੀਂ ਰਹਿੰਦਾ ਆਪਣੇ ਸਾਰੇ ਸੀਮਨ। ਤੇ ਬਾਈ ਦੁੱਧ ਰਿਕਾਰਡ ਬਹੁਤ ਸੋਹਣਾ ਹੈਗਾ ਗਾਂ ਦਾ ਆਪਣੀ ਦਾ। ਤੇ ਬਾਈ ਮੁੱਲ ਵੀ ਜਾਇਜ਼ ਰੱਖਿਆ, ਮੁੱਲ ਹੈਗਾ ਬਾਈ 1,20,000 ਰੁਪਈਆ। ਤੁਸੀਂ ਗਾਂ ਵੀ ਆਪ ਦੇ ਸਕਦੇ ਹੋ, ਮੁੱਲ ਜਮਾਂ ਜਾਇਜ਼ ਹੈ ਵੀਰੇ ਦੁੱਧ ਦੇ ਹਿਸਾਬ ਨਾਲ। ਤੇ ਬੱਚੇ ਬੁੱਚੇ ਲੈਣ ਵਾਸਤੇ ਬਾਈ ਸਿਰਾ ਹੈਗਾ ਗਾਂ ਵਾਸਤੇ। ਤੇ ਆਪਾਂ ਦੂਜੀ ਗਾਂ ਵੀ ਦਿਖਾਉਣੀ ਤੁਹਾਨੂੰ, ਆਜੋ। ਜੇ ਬਾਈ ਜੋੜਾ ਲੈਣਾ ਫਿਰ 2.5 ਲੱਖ ਦਾ ਹੈ, ਤੇ ਕੱਲੀ ਕੱਲੀ ਗਾਂ ਲੈਣੀ ਹੈ ਫਿਰ ਮੁੱਲ ਵੀ ਪੂਰਾ ਹੀ ਹੋਊਗਾ। ਤੇ ਬਾਈ ਆਹ ਵੀ ਗਾਂ ਹੈਗੀ ਆਪਣੇ ਕੋਲੇ, ਇਹ ਵੀ ਆਪਣੇ ਕੋਲੇ ਚੌਥੇ ਸੂਏ ਸੂਣਾ ਹੈਗਾ ਉਧਰੋਂ ਪੁੱਤ ਇਸ ਗਾਂ ਨੇ ਵੀ। ਤੇ ਇਹਦਾ ਆਪਣੇ ਤੀਜੇ ਸੂਏ ਆਪਾਂ ਦੁੱਧ ਇਹਦਾ ਕੱਢਿਆ ਬਾਈ 45 ਪਲੱਸ, ਠੀਕ ਹੈ, 45 ਪਲੱਸ ਆਪਾਂ ਇਹਦਾ ਦੁੱਧ ਜਿਹੜਾ ਹੈਗਾ ਉਹ ਤੀਜੇ ਸੂਏ ਕੱਢਿਆ, ਹੁਣ ਇਹਨੇ ਚੌਥੇ ਸੂਏ ਚੋਣਾ ਹੈਗਾ। ਬਈ ਦੁੱਧ ਤਾਂ ਬਰੀਡ ਨੇ ਦੇਣਾ ਹੁੰਦਾ, ਅਡਰ ਕੁਆਲਿਟੀ ਦਾ ਤੁਸੀਂ ਪਤਾ ਲੱਗ ਸਕਦਾ ਵੀ ਆਪਾਂ ਨੂੰ ਇੰਨਾ ਕੁ ਹੈਗਾ ਵੀ ਆਪਾਂ ਅਸੀਂ ਮੈਂ ਆਪ ਦੀ ਹੱਥੀਂ ਬਾਈ ਦੁੱਧ 45 ਪਲੱਸ ਮੈਂ ਆਪ ਦੇ ਹੱਥੀਂ ਦੁੱਧ ਕੱਢਿਆ ਹੋਇਆ ਇਸ ਗਾਂ ਦਾ। ਤੇ ਹੁਣ ਨਹੀਂ ਬਾਈ ਪਤਾ 45 ਪਲੱਸ ਤੋਂ ਟੱਪ ਵੀ ਜਾਵੇ, 45 ਪਲੱਸ ਵੀ ਦੇ ਦੇ, ਆਪਾਂ ਨੂੰ ਕਹਿ ਨਹੀਂ ਸਕਦੇ। ਤੇ ਜਿਹੜੀਆਂ ਮੈਂ ਇੱਕ ਤੁਹਾਨੂੰ ਦੱਸ ਸਕਦੀ ਹਾਂ, ਜਿਹੜੀਆਂ ਗਾਂ ਬਰੀਡ ਵਾਲੀ ਹੋਣਗੀਆਂ ਉਹਨਾਂ ਦੇ ਆਹ ਮਾਸ ਨਹੀਂ ਭਰਿਆ ਹੋਊਗਾ, ਹੱਡ ਨਿਕਲੇ ਹੋਣੇ ਚਾਹੀਦੇ ਆ ਜਿਹੜੀ ਗਾਂ ਦੀ ਬਰੀਡ ਵਾਲੀ ਦੁੱਧ ਵਾਲੀ ਪਸ਼ੂ ਦੀ। ਤੇ ਬਾਈ ਇਹਦੇ ਵੀ ਦੰਦ ਇਕੱਠੇ ਹੀ ਆਪਾਂ ਸੈਕਰੋ ਕਰਕੇ ਤੇ ਇਕੱਠੇ ਹੀ ਆਪਾਂ ਸੀਮਨ ਲਵਾਈ ਸੀਗੇ ਇਹਨਾਂ ਦੇ।
ਇਕੱਠੇ ਸੀਮਨ ਲਵਾਏ ਸੀ ਆਪਾਂ ਇਹਨਾਂ ਦੇ, ਸੈਕੜੋ ਕਰੀ ਸੀ ਇਹਦੇ ਬਾਈ। 16 ਤਰੀਕ ਨੂੰ ਦਿਨ ਹੈਗੇ ਜਿਹੜੇ ਪੂਰੇ ਹੈਗੇ ਆ, ਠੀਕ ਹੈ ਜੀ। ਤੇ ਇਹ ਆਪਾਂ ਨੇ ਕਹਿੰਦੇ ਪਸ਼ੂ ਦਿਨ ਪੂਰੇ ਕਰਕੇ ਵੀ 9 ਮਹੀਨੇ ਲੈ ਕੇ 9 ਦਿਨ ਪਸ਼ੂ ਜਿਹੜਾ ਹੈ ਉੱਤੇ ਵੀ ਦਿਨ ਲੈ ਸਕਦਾ, ਠੀਕ ਹੈ ਜੀ। ਇਹਦਾ ਵੀ ਬਾਈ ਮੁੱਲ ਹੈਗਾ, ਆਪਾਂ ਇਹਦਾ ਰੱਖਿਆ ਆਪਾਂ 1.5 ਲੱਖ ਰੁਪਈਆ, ਠੀਕ ਹੈ ਜੀ। ਤੇ ਜਿਸ ਕਿਸੇ ਨੇ ਭਰਾ ਨੇ ਲੈਣੀ ਹੋਵੇ, ਉਹ ਵੀ ਆਪਾਂ ਨੂੰ ਕਾਲ ਕਰਨ, ਤੇ ਜਿਹਨੇ ਕਿਸੇ ਨੇ ਨਹੀਂ ਲੈਣੀ ਹੋਵੇ, ਉਹ ਆਪਾਂ ਨੂੰ ਕਾਲ ਨਾ ਕਰਨ, ਠੀਕ ਹੈ। ਜੇ ਤੁਸੀਂ ਜੋੜਾ ਲੈਣਾ ਤਾਂ ਆਪਾਂ 2.5 ਲੱਖ ਦਾ ਦੇਣਾ ਹੈ, ਤੇ ਉਹ ਕੱਲੀ ਗਾਂ ਵੱਡੀ ਲੈਣੀ ਹੈ, ਉਹ ਆਪਾਂ 1,20,000 ਦੇਣੀ ਹੈ, ਤੇ ਆਹ ਲੈਣੀ ਹੈ, ਇਹ ਆਪਾਂ 1.5 ਲੱਖ ਦੀ ਦੇਣੀ ਹੈ ਗਾਂ ਬਾਈ। ਬਾਈ ਫਾਰਮ ਤੋਂ ਪਤਾ ਹੁਣ ਵੀ ਕਿੰਨੀ ਮਿਹਨਤ ਲੱਗਦੀ ਹੈ ਸਾਂਭ ਸੰਭਾਲ ਕਰਨ ਵਾਸਤੇ। ਤੇ ਇਹਦੇ ਸੀਮਨ ਲੱਗਿਆ ਬਾਈ ਆਪਾਂ, ਕਿਹੜਾ ਲੱਗਿਆ ਮੈਨੂੰ
ABS hammer.
ABS hammer ਦਾ ਇਹਦਾ ਸੀਮਨ ਜਿਹੜਾ ਹੈਗਾ ਆਪਾਂ ਗਾਂ ਨੂੰ ਲੱਗਿਆ ਹੋਇਆ। ਤੇ ਦੇਖੋ ਵੀ ਵੱਛੀ ਆਊਗੀ ਤਾਂ ਬਹੁਤ ਸੋਹਣੀ ਆਊਗੀ, ਠੀਕ ਹੈ। ਨੌਨ ਸੈਕਸਡ ਸੀਮਨ ਆਪਾਂ ਜਿਹੜਾ ਸੀਮਨ ਹੈਗਾ ਇਹਨੂੰ ਲਵਾਇਆ ਹੈਗਾ। ਤੇ ਨੰਬਰ ਆਪਾਂ ਦੱਸਾਂਗੇ 8283057346, ਤੇ ਆਪਾਂ ਸਕਰੀਨ ਦੇ ਵੀ ਆਪਾਂ ਨੰਬਰ ਜ਼ਰੂਰ ਦੇਵਾਂਗੇ। ਆਪਾਂ ਦੁਬਾਰਾ ਫੇਰ ਬੋਲਦੇ ਹਾਂ, 8283057346। ਤੇ ਜਿਹੜੇ ਭਰਾ ਨੇ ਆਪਾਂ ਗਾਂ ਲੈਣੀ ਹੋਵੇ, ਉਹ ਹੀ ਕਾਲ ਕਰਨ, ਜਿਹੜਾ ਜਿਹਨੇ ਨਹੀਂ ਦੇਖਣੀ ਹੋਵੇ ਰੇਟ ਸੁਣ ਕੇ, ਉਹ ਆਪਾਂ ਭਰਾ ਨਾਲ ਕਾਲ ਨਾ ਕਰਨ, ਠੀਕ ਹੈ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ ਜੀ।